ਲੈ ਵੀ ਮਿੱਤਰੋ, ਕਿੱਦਾਂ ਹਾਲ ਜੀ? ਕਰੋ ਪਹਿਲਾਂ ਦਰਸ਼ਨ ਵਿਸ਼ਵਕਰਮਾ, ਬਾਬਾ ਵਿਸ਼ਵਕਰਮਾ ਮੰਦਿਰ ਦੇ। ਜੈ ਬਾਬੇ ਵਿਸ਼ਵਕਰਮਾ ਦੀ। ਤੇ ਅੱਜ ਚੱਲੇ ਆ ਬਰਾਤ ਨਾਲ, ਨੌ ਵੱਜ ਕੇ ਇੱਕੀ ਮਿੰਟ ਹੋ ਗਿਆ, ਸਾਢੇ ਕੁ ਨੌ ਵੈਸੇ ਬਾਈ ਨੇ ਸੱਦਿਆ ਸੀਗਾ। ਤੇ ਅੱਜ ਚੱਲੇ ਆ ਬਾਬੇ ਉਹ ਮਾਜਰੇ ਤੋਂ ਆਪਾਂ ਚੁੰਨੀ ਸਾਈਡ, ਮੋਰਿੰਡਾ, ਮੋਰਿੰਡੇ ਤੋਂ ਚੁੰਨੀ ਰੋਡ ਤੇ ਪੈਲਸ ਆ, ਉੱਥੇ ਜਾ ਰਹੇ ਆ ਮੇਰੇ ਵੀਰੋ। ਪਹਿਲਾਂ ਰਾਤੀ ਯਾਰ ਬਾਬੇ ਬਾਲਕਨਾਥ ਦਾ ਗੇੜਾ ਆਇਆ ਤੇ ਉਹ ਕੈਂਸਲ ਹੋ ਗਿਆ। ਮੈਂ ਉਹਦੇ ਕਰਕੇ ਦੋ ਬਰਾਤਾਂ ਵੀ ਛੱਡਤੀਆਂ ਸੀਗੀਆਂ। ਫੇਰ ਵੀ ਕਹਿੰਦੇ ਕਿਸਮਤ 'ਚ ਜੋ ਲਿਖਿਆ ਉਹ ਕੋਈ ਨਹੀਂ ਖੋਹ ਸਕਦਾ। ਮੈਂ ਕਿਹਾ ਜੀ ਇੰਨੇ ਰਸ 'ਚ ਵਿਹਲਾ ਰਹਿ ਗਿਆ, ਤਾਂ ਰਾਤੀ ਵੀ ਫੋਨ ਆ ਗਿਆ ਬਾਈ ਦਾ। ਤੇ ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਬਾਬਿਓ ਬਰਾਤ ਆ ਗਈ ਹੈ, ਖੜੇ ਪੈਰੀਂ ਆਈ। ਰਾਤੀ ਬਾਈ ਦਾ ਫੋਨ ਆਇਆ। ਪਹਿਲਾਂ ਕੱਲ ਬਾਬੇ ਬਾਲਕਨਾਥ ਦੇ ਗੇੜਾ ਆਇਆ ਤੇ ਮੈਂ ਬੁੱਕ ਕਰ ਲਿਆ ਗੇੜਾ, ਕਲੋਲੇ ਹੋਈ ਪਿਆ ਮੈਂ। ਤੇ ਰਾਤੀ ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਇਹ ਜਾਣਾ ਨਹੀਂ, ਕੈਂਸਲ। ਪਤਾ ਨਹੀਂ ਗੱਡੀ ਸਸਤੀ ਮਿਲ ਗਈ, ਪਤਾ ਨਹੀਂ ਸੱਚੀ ਕੋਈ ਪ੍ਰੋਬਲਮ ਆ ਗਈ। ਫਿਰ ਚੰਡੀਗੜ੍ਹ ਦੀ ਬਰਾਤ ਆਈ ਸੀ, ਮੈਂ ਉਹ ਮਨਾ ਕਰਤਾ ਸੀਗਾ। ਮੈਂ ਕਿਹਾ ਚੰਡੀਗੜ੍ਹ ਤਾਂ ਜਾਣਾ ਹੀ ਨਹੀਂ, ਪੰਗੇ ਬਹੁਤ ਆ ਉੱਥੇ, ਸਿੰਪਲ ਗੱਡੀ ਚਾਹੀਦੀ। ਤੁਹਾਨੂੰ ਪਤਾ ਹੀ ਆ ਡਰਾਈਵਰ ਭਰਾਵਾਂ ਨੂੰ। ਤੇ ਛੰਗਣ ਮੰਗਣ ਹੋਇਆ, ਨਾਲੇ ਚਲਾਣਾ, ਟਾਇਰ ਬੜੇ ਚਲਾਣਾ ਤੇ ਬੜੇ ਹੌਰਨ ਚਲਾਣਾ, ਆਪਣੇ ਲੱਗੇ ਵੀ ਛੇ ਛੇ ਸੱਤ ਸੱਤ ਸੁੱਖ ਨਾਲ। ਤੇ ਫੇਰ ਰਾਤੀ ਫੋਨ ਆਇਆ ਆਪਣੇ ਉਸਤਾਦ ਇਸ਼ਾਰੇ ਬਾਈ ਦਾ, ਤੇ ਆਪਣੇ ਸੀਨੀਅਰ ਬੰਦੇ ਆ, ਉਹਨਾਂ ਦਾ ਫੋਨ ਆਇਆ, ਕਹਿੰਦੇ ਤੇ ਸਵੇਰ ਨੂੰ ਇੱਦਾਂ ਦਾ ਬਰਾਤ ਆ। ਮੈਂ ਕਿਹਾ ਚਲੋ ਜੀ ਆ ਗਏ, ਜੋ ਹੁਕਮ ਜੀ। ਅਸੀਂ ਤਾਂ ਅੱਗੇ ਲਾਉਣ ਨੂੰ ਬੈਠੇ ਆ, ਬਰਾਤ ਦਾ ਕੰਮ ਅੱਗੇ ਹੈ ਨਹੀਂ, ਤਾਂ ਹੁਣ ਚੱਲੇ ਆ ਬਰਾਤ ਲਾਉਣ। ਤੇ ਟੈਕਸੀ ਲਾਈਨ 'ਚ ਸਭ ਨੂੰ ਪਹਿਲਾਂ ਮੈਨੂੰ ਬਾਈ ਹੁਣੀ ਮਿਲੇ ਸੀਗੇ, ਇਸ਼ਾਰੇ ਬਾਈ ਹੁਣੀ। ਤੇ ਮੈਂ ਬਹੁਤ ਰਿਸਪੈਕਟ ਕਰਦਾ, ਆਪਣੇ ਸੀਨੀਅਰ ਬੰਦੇ ਆ ਬੜੇ, ਆਪਣੇ ਉਸਤਾਦ ਆ, ਆਪ ਤੋਂ ਬੜੇ, ਮੈਂ ਹਰੇਕ ਦੀ ਰਿਸਪੈਕਟ ਕਰਦਾ ਯਾਰ, ਤੇ ਕਰਨੀ ਵੀ ਚਾਹੀਦੀ ਆ। ਤੇ ਬਾਕੀ ਲਵ you ਮਿੱਤਰੋ, ਦੇਖੋ ਵੀਡੀਓ, ਮਿਲਦੇ ਆ ਤੁਹਾਨੂੰ ਮਾਜਰੇ ਜਾ ਕੇ। ਤੇ ਅੱਜ ਬੰਦਾ ਆਪਣਾ ਨਾਲ ਦਾ ਲੰਗੋਟੀਆ ਯਾਰ ਕੋਈ ਹੈ ਨਹੀਂ, ਤੇ ਕੰਮ ਆ ਕੰਮ ਆ ਹੋਰ ਪਾਸੇ ਆ, ਮਹਿਕ ਵੀ ਹੋਰ ਪਾਸੇ ਆ, ਤੇ ਬਾਈ ਆਪਣਾ ਛੋਟਾ ਉਹ ਵੀ ਹੋਰ ਪਾਸੇ ਆ, ਤੇ ਯਾਰ ਹੁਣੀ ਇਕੱਲੇ ਹੀ ਆ। ਬਾਕੀ ਉੱਥੇ ਜਾ ਕੇ ਦੇਖਦੇ ਆ ਕਿਹੜਾ ਕਿਹੜਾ ਬੰਦਾ ਆ। ਹੁਣ ਨਿਯਮ ਬਣਾ ਲੈਣਾ ਮੈਂ ਅੱਗੇ ਨਾ ਬਾਬੇ, ਜਦ ਮੈਂ ਦੋ ਹਜ਼ਾਰ ਬਾਰਾਂ ਤੋਂ ਕੰਮ ਸਟਾਰਟ ਕੀਤਾ ਸੀ ਟੈਕਸੀ ਲਾਈਨ ਦਾ, ਤੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਸੋਲਾਂ ਤੱਕ ਮੈਂ ਰੈਗੂਲਰ ਗਿਆ। ਜੇ ਮੈਨੂੰ ਕੋਈ ਨੌ ਵਜੇ ਦਾ ਟਾਈਮ ਦਿੰਦਾ ਸੀ, ਮੈਂ ਸਾਢੇ ਅੱਠ ਜਾ ਕੇ ਪਹੁੰਚ ਜਾਂਦਾ ਸੀਗਾ। ਤੇ ਹੁਣ ਆਹ ਨਾ ਉੱਨੀ ਕਿਤੇ ਲੋਕਡਾਊਨ ਦੇ ਬਾਅਦ ਚੋਂ ਇਦਾਂ ਘੋਲੀ ਜਿਹਾ ਹੋ ਗਿਆ, ਪਰ ਇਹ ਹੁਣ ਆਦਤਾਂ ਚੇਂਜ ਕਰਨੀਆਂ। ਅੱਜ ਵੀ ਤਕਰੀਬਨ ਟਾਈਮ ਸਿਰ ਹੀ ਆ, ਸਵਾ ਕੁ ਨੌ ਬਾਈ ਨੇ ਕਿਹਾ ਸੀ, ਸਾਢੇ ਕੁ ਨੌ ਕਿਹਾ ਸੀ ਬਾਈ ਨੇ, ਤਕਰੀਬਨ ਸਾਢੇ ਨੌ ਹੋ ਗਏ ਆ। ਤੇ ਹੁਣ ਉਹੀ ਰੂਟੀਨ ਆਪਣੀ ਬਣਨੀ ਆ, ਟਾਈਮ ਸਿਰ ਪਹੁੰਚਿਆ ਕਰਨਾ ਯਾਰ, ਹੈ ਨਾ। ਆਪਣੀ ਰੈਪੂਟੇਸ਼ਨ ਡਾਊਨ ਹੁੰਦੀ ਇੱਕ ਆਪਾਂ ਲੇਟ ਜਾਂਦੇ ਆ, ਹੈ ਨਾ, ਅਗਲੇ ਦੇ ਮਨ 'ਚ ਯਾਰ ਆਉਂਦਾ ਹੀ ਆ ਵੀ ਨੌ ਵਜੇ ਦਾ ਟਾਈਮ ਦਿੱਤਾ, ਬੰਦਾ ਸਾਢੇ ਨੌ ਪਹੁੰਚ ਰਿਹਾ। ਤਾਂ ਇਸ ਕਰਕੇ ਆਦਤਾਂ ਚੇਂਜ ਕਰ ਲਓ ਜਿਹੜੇ ਜਿਹੜੇ ਭਰਾ ਇੱਦਾਂ ਕਰਦੇ ਆ, ਤੇ ਇਹ 'ਚ ਆਪਣੀ ਰੈਪੂਟੇਸ਼ਨ ਡਾਊਨ ਹੁੰਦੀ ਹੈ ਮੇਰਾ ਭਰਾ। ਤੇ ਵੈਸੇ ਮੇਰੀ ਆਪਣੀ ਡਾਊਨ ਹੋਈ ਪਈ ਆ ਹੁਣ ਦੋ ਤਿੰਨ ਸਾਲ ਤੋਂ। ਤੇ ਤੁਸੀਂ ਵੀ ਕਹਿਣਾ ਸਾਨੂੰ ਸਿੱਖਿਆ ਦੇਣ ਲੱਗਿਆ ਹੈ, ਤੇ ਬਾਕੀ ਕੋਈ ਗਲਤੀ ਫਲਤੀ ਹੁੰਦੀ ਮੇਰਾ ਭਰਾ ਤਾਂ ਵੀ ਦੱਸਦਿਆ ਕਰੋ, ਜੋ ਮਨ 'ਚ ਆਉਂਦਾ ਤੁਹਾਡੇ ਨਾਲ ਸ਼ੇਅਰ ਕਰ ਲਈਦਾ। ਇਹ ਆ ਗਿਆ ਆਪਣੇ ਕਾਠਗੜ੍ਹ ਦਾ ਮੋੜ ਮਿੱਤਰੋ, ਤੇ ਇੱਥੋਂ ਬਸ ਹੁਣ ਰਹਿ ਗਿਆ ਪੰਜ ਸੱਤ ਕਿਲੋਮੀਟਰ ਜਿੱਥੋਂ ਆਪਾਂ ਬਰਾਤ ਚੱਕਣੀ ਆ। ਤੇ ਇੱਧਰ ਹੀ ਪੜ੍ਹਿਆ ਮੈਂ ਆਪਣੇ ਸ਼ਹਿਰ ਤੋਂ ਪੰਦਰਾਂ, ਬਲਾਚੌਰ ਤੋਂ ਪੰਦਰਾਂ ਕਿਲੋਮੀਟਰ ਇੱਧਰ ਹੀ ਮੈਂ ਸਪੈਸ਼ਲ ਮੋਟਰਸਾਈਕਲ ਤੇ ਆਉਂਦਾ ਹੁੰਦਾ ਸੀ। ਦੋ ਹਜ਼ਾਰ ਦਸ ਦੂਸ ਦੀਆਂ ਗੱਲਾਂ ਇਹ, ਨੌ ਦਸ ਦੀਆਂ।
ਨੌ ਕੁ ਦੀਆਂ, ਤਾਂ ਮੋਟਰਸਾਈਕਲ ਤੇ ਆਉਂਦਾ ਸੀਗਾ ਮੈਂ। ਤੇ ਪਲੱਸ ਟੂ ਕੀਤੀ ਮੈਂ ਦੋ ਹਜ਼ਾਰ ਨੌ ਸ਼ਾਇਦ ਦਸ, ਹਾਂ ਦਸ ਤੇ ਟੋਲ ਪਲਾਜ਼ਾ ਆ ਗਿਆ। ਉੱਥੋਂ ਇੱਦਾਂ ਲੋਕਲ ਕਹਿ ਕੇ ਲੰਘਣਾ ਹੈ, ਕਿਉਂਕਿ ਆਪਾਂ ਕਦੇ ਪ੍ਰਾਈਵੇਟ ਗੱਡੀ ਦਾ ਕਟਾਇਆ ਨਹੀਂ, ਇੱਦਾਂ ਲੋਕਲ ਕਹਿ ਕੇ ਲੰਘਦੇ ਆ। ਫਾਸਟ ਹੈਗਾ ਇਹ, ਕਦੇ ਨਾ ਮਤਲਬ ਜਿਹਦੇ ਇੱਦਾਂ ਲੱਗਿਆ ਰਿਹਾ ਜਾਂ ਗੱਡੀ 'ਚ ਇੱਦਾਂ ਪਿਆ ਰਿਹਾ ਤਾਂ ਵੀ ਨੇ ਕੱਟ ਹੋ ਜਾਣੇ, ਨੰਬਰ ਦੇ ਕਿਹੜੇ ਕੱਟ ਲੈਣ, ਤਾਂ ਕਰਕੇ ਇਹਨੂੰ ਹੈਂਗ ਕਰ ਦੇਣਾ ਮੈਂ ਸਿਸਟਮ। ਤੇ ਸਕਰੀਨ ਦੇ ਉੱਪਰ ਇੱਦਾਂ ਕਰਕੇ ਲਾ ਦੇਣਾ, ਇੱਦਾਂ ਇੱਦਾਂ ਕਰਕੇ ਲਾ ਕੇ ਇੱਦਾਂ ਰੱਖ ਦੇਣਾ, ਵੀ ਹੈਂਗ ਹੋ ਜਾਂਦਾ ਇਹ ਸਕਰੀਨ ਨਾਲ। ਤਾਂ ਹੁਣ ਇੱਦਾਂ ਲੰਘਣਾ ਲੋਕਲ ਕਹਿ ਕੇ, ਤਾਂ ਉੱਥੇ ਮੈਂ ਫੋਨ ਬੰਦ ਕਰ ਲੈਣਾ। ਐਵੇਂ ਤੁਹਾਨੂੰ ਪਤਾ ਕਈ ਵੇਲੇ ਮਾੜੀ ਜਿਹੀ ਗੱਲ ਤੇ ਕਾਹਨੂੰ ਪੰਗਾ ਟਾਈਮ ਵੇਸਟ ਕਰਨਾ ਨਾ। ਟੋਲ ਪਲਾਜ਼ਾ ਲੰਘਾਤਾ ਆਪਾਂ ਇੱਦਾਂ ਹੀ। ਮੈਡਮ ਬੈਠੀ ਸੀ, ਮੈਡਮ ਜੀ ਲੋਕਲ ਹੈ ਜੀ, ਕਹਿੰਦੇ ਜਾਓ ਜੀ। ਤੇ ਇੰਨਾ ਫਾਇਦਾ ਲੋਕਲ ਬੰਦੇ ਦਾ ਟੋਲ ਪਲਾਜ਼ਾ ਲੱਗਦਾ ਨਹੀਂ ਐ ਆਪਣੇ ਬੱਚੋਂ ਵਾਲੇ ਦੇ, ਬਾਕੀ ਦਾ ਪਤਾ ਨਹੀਂ ਕਿਆ ਹਿਸਾਬ ਕਿਤਾਬ। ਤੇ ਆ ਗਿਆ ਪਿੰਡ ਪਨਿਆਲੀ। ਜ਼ਿੰਦਗੀ ਦੇ ਸੱਤ ਤੋਂ ਛੇ ਤੋਂ ਸੱਤ ਸਾਲ ਮੈਂ ਇੱਥੇ ਰਿਹਾ, ਮੇਰੀ ਭੂਆ ਇੱਥੇ ਤੇ ਉੱਪਰ ਵਾਈਫ ਹੈ ਮੇਰੀ ਉੱਪਰਲੇ ਪਨਿਆਲੀ ਦੀ। ਤੇ ਬਾਬਿਓ ਤੁਸੀਂ ਯਾਰ ਲਾਈਕ ਵੀਡੀਓ ਕਰਨੀ ਹਰੇਕ ਵਾਰ ਭੁੱਲ ਜਾਂਦੇ ਮੇਰਾ ਭਰਾ, ਚੱਲਦੀ ਵੀਡੀਓ ਲਾਈਕ ਕਰ ਦਿਆ ਕਰੋ ਯਾਰ, ਕੋਈ ਫਰਕ ਨਹੀਂ ਪੈਣਾ, ਬਿਲਕੁਲ ਫ੍ਰੀ ਆ। ਤੇ ਚਾਰ ਚਾਰ ਪੰਜ ਪੰਜ ਕਮੈਂਟ ਛੱਡ ਦਿਆ ਕਰੋ ਆਪਣੇ ਭਰਾ ਨੂੰ ਜਿਹੜੇ ਪਿਆਰ ਕਰਦੇ ਆ। ਤੇ ਬਾਕੀ ਇੰਨੇ 'ਚ ਹੌਸਲਾ ਹੋ ਜਾਂਦਾ ਵੀ ਬੰਦਾ ਹੋਰ ਕੁਝ ਘੈਂਟ ਜਿਹੀ ਗੱਲਬਾਤ ਕਰਦਾ ਆ। ਕਿਆ ਹਾਲ ਹੈ ਬਾਜੀ ਆਪਣਾ? ਨੇਕ ਬਾਈ ਸੀਗਾ ਨੇਕ। ਪਹੁੰਚ ਗਏ ਆ ਮਾਜਰੇ ਜੱਟਾਂ, ਇਹ ਆ ਮਾਜਰਾ ਜੱਟਾਂ। ਤੇ ਲੈ ਵੇ ਬਾਬਿਓ ਫਾਈਨਲੀ ਬਰਾਤ ਚ ਪਹੁੰਚ ਗਏ ਤੇ ਬਰਾਤ ਤੁਰਨ ਲੱਗੀ ਆ। ਬਲੌਗ ਦਾ ਸ਼ਾਰਟ ਲੈਣ ਦਾ ਮੈਨੂੰ ਚੇਤਾ ਭੁੱਲ ਗਿਆ ਸੀਗਾ। ਤੇ ਆਪਣਾ ਰਵੀ ਭਰਾ ਸਤਾਰਾਂ ਸੱਤਰ ਤੇ ਆਪਣੇ ਬੰਦੇ ਹੈਗੀਆਂ ਸੱਤ ਅੱਠ ਗੱਡੀਆਂ ਅੱਜ। ਤੇ ਬਾਕੀ ਹੁਣ ਤੁਰਨ ਲੱਗੇ, ਅੱਧੀਆਂ ਗੱਡੀਆਂ ਚੱਲੀਆਂ ਪਹਿਲਾਂ ਆਨੰਦ ਕਾਰਜਾਂ ਨੂੰ ਤੇ ਅੱਧੀਆਂ ਚੱਲੀਆਂ ਸਿੱਧੀਆਂ ਪੈਲਸ 'ਚ। ਹੁਣ ਦੇਖਦੇ ਆ ਕਿਹੜੀਆਂ ਆਨੰਦ ਕਾਰਜਾਂ ਨੂੰ ਜਾਂਦੀਆਂ, ਕਿਹੜੀਆਂ ਪੈਲਸ ਜਾਂਦੀਆਂ। ਲਾਈਨ ਲਾ ਕੇ ਗੱਡੀਆਂ ਲਾਤੀਆਂ। ਬਲੌਗ ਦਾ ਮੈਨੂੰ ਚੇਤਾ ਹੀ ਭੁੱਲ ਗਿਆ ਗੱਲਾਂ ਗੱਲਾਂ ਕਰਦਿਆਂ ਨੂੰ। ਫਿਰ ਮੁੰਡੇ ਪੁਰਾਣੇ ਮਿਲੇ ਸੀ ਯਾਰ ਦੋਸਤ ਸਾਰੇ, ਤੇ ਰਾਣੀਆਂ ਲਾਤੀਆਂ ਸਾਰੀਆਂ। ਤੁਰਨ ਲੱਗੇ ਆ ਤੇ ਆਪਣਾ ਰਵੀ ਭਰਾ ਸਤਾਰਾਂ ਸੱਤਰ ਵਾਲਾ ਬਹੁਤ ਟਾਈਮ ਬਾਅਦ ਚ ਮਿਲੇ ਆ ਤੇ ਗੱਲਾਂ ਬਾਤਾਂ 'ਚ ਬਲੌਗ ਬਲੌਗ ਦਾ ਚੇਤਾ ਹੀ ਭੁੱਲ ਗਿਆ ਗੱਲਾਂ ਬਾਤਾਂ ਕਰਦੇ ਨੂੰ।
ਬਹੁਤ ਦੇਰ ਬਾਅਦ ਮਿਲੇ ਆਪਾਂ ਅੱਜ, ਬਹੁਤ ਟਾਈਮ ਬਾਅਦ।
ਤੇ ਹੁਣ ਬਾਕੀ ਮਿਲਾਣੇ ਤੁਹਾਨੂੰ ਬੰਦਿਆਂ ਨੂੰ। ਗੱਡੀ ਇੱਕ ਭਰ ਗਈ ਆ ਤੇ ਇੱਕ ਆਪਣੀ ਉਹ ਭਰਨ ਲੱਗੀ ਆ ਤੇ ਬਾਕੀ ਪਿੱਛੇ ਖੜੀਆਂ ਲਾਈਨ ਵਾਈ। ਲੈ ਵੀ ਮਿੱਤਰੋ ਘੁੰਮਦੇ ਘੁਮਾਉਂਦੇ ਪਹੁੰਚ ਗਏ ਮਹਾਰਾਜਾ ਪੈਲਸ। ਪਾਰਕਿੰਗ ਬੜੀ ਖੁੱਲੀ ਆ, ਗੱਡੀਆਂ ਲਾ ਦਈਏ ਮੈਂ ਇੱਕ ਸਾਰ ਨੂੰ ਕਰਕੇ। ਤੇ ਤੇ ਮੇਰੇ ਵੀਡੀਓ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਹੀ ਪਹੁੰਚੇ ਆ। ਪਹੁੰਚ ਗਏ ਯਾਰ ਪੈਲਸ 'ਚ ਤੇ ਸਭ ਤੋਂ ਪਹਿਲਾਂ ਮੈਂ ਮੈਂ ਆਇਆ ਤੇ ਆਪਣਾ ਰਵੀ ਭਾਜੀ, ਦੋਏ ਗੱਡੀਆਂ ਆਈਆਂ ਸਭ ਤੋਂ ਪਹਿਲਾਂ। ਤੇ ਰਵੀ ਬਾਈ ਦੀ ਸਾਡੇ ਟਾਇਰ ਖੁੱਲ ਗਿਆ, ਉਹ ਸੌਰੀ ਲਾਈਟਾਂ ਖੁੱਲ ਗਈਆਂ। ਇੱਕ ਮੇਰੀਆਂ ਭਾਈ ਖੁੱਲੀਆਂ, ਕੁੱਤੇ ਨੇ ਪੱਟਤੀਆਂ। ਤੇ ਇਹ ਲਾਈਟਾਂ ਨਾ ਹੁਣ ਫੈਵਿਕਵਿਕ ਲਾ ਕੇ ਆਪਾਂ ਯਾਰ ਜੋੜਨ ਲੱਗੇ ਆ। ਤੇ ਆਪ ਇਦਾਂ ਦਾ ਕੰਮ ਕਰ ਲਈਦਾ ਮਾੜਾ ਮੋਟਾ ਟਾਈਮ ਪਾਸ ਜਿਹਾ। ਮੇਰੀਆਂ ਵੀ ਕਹਿੰਦੇ ਸਾਰੀਆਂ ਇੱਕ ਸਾਈਡ ਦੀਆਂ ਪੱਟ ਹੋ ਗਈਆਂ ਸੀ ਯਾਰ, ਤੇ ਹੁਣ ਫੈਵਿਕਵਿਕ ਨਾਲ ਜੋੜ ਦੇਣੀਆਂ।
ਹੂੰ।
ਇਹ ਪਹਿਲੇ ਫੈਵਿਕਵਿਕ ਲਾਈ ਹੋਈ ਨਹੀਂ ਸੀ ਭਾਜੀ?
ਲਾਈ ਉਹ ਸੀ।
ਮੇਰੀ ਤੇ ਕੁੱਤੇ ਨੇ ਖਿੱਚਦੀਆਂ ਭਰਾ, ਤਿੰਨ ਲਾਈਟਾਂ ਪੀਲੀਆਂ ਤਿੰਨ ਚਾਰ ਖਿੱਚ ਕੇ ਤੋੜੇ ਦਿੱਤੀਆਂ, ਪਿੰਕ ਰਹਿ ਗਈਆਂ ਬਸ।
ਓਏ ਹੋਏ ਮੇਰੇ ਵੀਡੀਓ, ਗਾਡਰੀਆਂ ਲਾਣੀਆਂ, ਗਾਡਰੀਆਂ ਚਾਰਸੀ ਨਾਲ
ਗਾਡਰ ਇੱਥੇ ਲਾਈਆਂ ਮਾਸੀ।
ਚੱਲ ਸਾਫ਼ ਕਰ ਲੈ, ਮੈਂ ਕੱਪੜਾ ਮਾਰ ਲਿਓ ਭਾਈ ਪਹਿਲਾਂ।
ਨਾ ਨਾ, ਹੁਣ ਨਹੀਂ ਲੱਥਦੀ ਇਹ।
ਹੂੰ ਜੁੜ ਗਈਆਂ, ਜੁੜ ਗਈਆਂ। ਵੈਸੇ ਜੇ ਤਾਂ ਵਧੀਆ ਤਰ੍ਹਾਂ ਲੱਗੀਆਂ ਹੋਵੇ, ਸਾਫ਼ ਕਰਕੇ ਐਨ ਲੱਗੀਆਂ ਹੋਵੇ, ਫੇਰ ਤਾਂ ਨਹੀਂ ਪੱਟ ਹੁੰਦੀਆਂ।
ਲੈ, ਇਹ ਕਿੱਥੇ ਜਾਣੀ ਆ ਹੁਣ?
ਸਹੀ ਗੱਲ ਹੈ, ਹੁਣ ਨਹੀਂ ਹਿਲਦੀਆਂ। ਫਲੈਸ਼ਰ ਲਾਇਆ ਵਾ ਕਿ ਸਿੱਧੀਆਂ ਚੱਲਦੀਆਂ?
ਨਾ ਨਾ, ਫਲੈਸ਼ਰ ਫਲੂਸ਼ਰ ਨਹੀਂ, ਸਿੱਧਾ ਹੀ ਹੈ।
ਸਿੱਧਾ ਹੀ। ਓਕੇ, ਯੈਲੋ।
ਤੇ ਪਰਸੋਂ ਲਾਈਆਂ ਹਲੇ।
ਓਕੇ, ਮੈਂ ਯੈਲੋ ਭਾਈ ਪੀੜੀਆਂ ਪਹਿਲਾਂ ਲਾਈਆਂ ਸੀ, ਉਹ ਖਰਾਬ ਹੋ ਗਈਆਂ, ਚੱਲਦੀਆਂ ਹੈਗੀਆਂ, ਦੋ ਕੁੱਤਿਆਂ ਨੇ ਤੋੜਦੀਆਂ। ਪਿੰਕ ਚੱਲਦੀਆਂ, ਪਿੰਕ ਨਾਲ ਫਲੈਸ਼ਰ ਲੱਗਿਆ ਹੋਇਆ।
ਲੈ ਕੇ ਆਣੀ ਪੈਣੀ ਫਿਰ ਕਿਤੇ।
ਸਰਿਆ ਨਹੀਂ ਚੱਲਿਆ ਨੇ ਫੈਵਿਕਵਿਕ ਥੋੜੀ ਜਿਹੀ। ਰਵੀ ਭਰਾਲੀ ਦੋ ਹਜ਼ਾਰ ਨੌ ਮਾਡਲ ਰਾਣੀ ਸੁੰਦਰ ਆਇਆ ਦਸ, ਪਰ ਬੜਕ ਅੱਜ ਵੀ ਗੱਡੀ ਦੀ ਪੂਰੀ ਪੂਰੀ ਹੰਗ ਦੀ ਪੂਰੀ, ਕੋਈ ਧੂਆਂ ਨਹੀਂ, ਕੋਈ ਕੁਛ ਨਹੀਂ। ਅੱਜ ਵੀ ਰਾਣੀ ਸੁੰਦਰ ਉਦਾਂ ਹੀ ਆ।
ਸੱਤਰ ਦੇ ਸੱਤਰ ਦੇ
ਇਹ ਆ ਟਰਸਟ ਟੂ ਟੋਇਟਾ ਯਾਰ। ਰਿਸੋਰਟ ਬਹੁਤ ਸਿਰਾ ਯਾਰ, ਰਿਸੋਰਟ ਸਿਰਾ ਪਹਿਲੇ ਸਿਰਾ ਲੱਗੀ ਵੇ।
ਤੇਰਾ ਪੈਲਸ
ਅੱਜ ਲਾਣੇ ਲਹਿਰਾਂ ਬਹਿਰਾਂ ਹੈ।
ਬਹਿਰਾਂ ਬਹਿਰਾਂ ਹੋ ਗਈਆਂ।
ਪੁਰਾਣੇ ਬੰਦੇ ਸਾਡੇ ਯਾਰ ਲਗੋਟੀਏ ਮਿਲ ਗਏ, ਸਾਡੇ ਯਾਰ ਲਗੋਟੀਏ, ਪੁਰਾਣੇ ਪੁਰਾਣੇ ਮਿੱਤਰ।
ਯੋ ਯੋ,
ਆਪਾਂ ਇਕੱਠਿਆਂ ਦੋ ਹਜ਼ਾਰ ਚੌਦਾਂ ਚ ਟੂਰ ਲਾਏ ਸੀਗੇ।
ਟੂਰ ਵੀ ਬਹੁਤ ਲਾਏ ਅਸੀਂ।
ਸਹੀ ਗੱਲ ਆ, ਸਹੀ ਗੱਲ,
ਇਹਦੀ ਸਵਾਰੀ ਮੈਨੂੰ ਕਹਿੰਦੀ ਕਹਿੰਦੀ ਪਹਾੜੀ ਤੇ ਬਰਫ਼ ਦੇਖਣ ਜਾਣਾ ਰੋਹਤਾਂਗ। ਇਹਦੇ ਨਾਲ ਚਾਰ ਜਣੇ, ਚਾਰ ਜਣੇ ਸੀ, ਚਾਰ ਜਣੇ ਤੇ ਮੈਂ ਪੰਜ ਜਣਾ ਸੀ, ਛੇ ਜਣੇ ਇਹਦੇ ਨਾਲ, ਮੇਰੇ ਨਾਲ ਦੋ ਜਣੇ ਤੁਰੇ ਹੋਰ ਰੋਹਤਾਂਗ ਨੂੰ।
ਸਹੀ ਗੱਲ ਆ। ਤੇ ਆਪਣਾ ਹੈਪੀ ਭਾਜੀ ਇੱਕ ਹਜ਼ਾਰ ਇੱਕ ਨੰਬਰ ਭਾਜੀ ਕੋ ਹੈ। ਪੰਜ ਛੇ ਜਾਣੇ ਭਾਈ, ਛੇ। ਆਹੋ ਯਾਰ, ਮੈਂ ਤੇ ਬਾਈ ਨੂੰ ਦੋ ਹਜ਼ਾਰ ਚੌਦਾਂ ਚ ਰੋਹਤਾਂਗ ਦਾ ਉਧਰ ਕੋਕਸਰ ਤੱਕ ਆਪਾਂ ਟੂਰ ਲਾਏ ਸੀ ਯਾਰ, ਗਏ ਸੀਗੇ। ਤੇ ਰਿਸੋਰਟ ਬੜਾ ਘੈਂਟ ਯਾਰ। ਅੱਜ ਵਿਆਹ ਸਿਰਾ ਹੀ ਆ ਭਾਈ ਅੱਜ ਹੈ। ਓਏ ਹੋਏ, ਅੱਜ ਲਹਿਰਾਂ ਵਹਿਰਾਂ ਹੋ ਗਈਆਂ ਪੂਰੀਆਂ। ਰਿਸੋ ਵਿਆਹ ਬਹੁਤ ਖਰਾ ਲੱਗਦਾ ਦੇਖੋ ਤਾਂ ਯਾਰ। ਗੱਲਬਾਤ ਯੈਸ, ਕੱਪੜੇ ਪ੍ਰੈਸੇ ਹੋਣੀ ਜੀ ਅੱਜ ਪੂਰੀ। ਲੈ ਨਜ਼ਾਰਾ ਹੀ ਬੰਨਿਆ ਪਿਆ ਅੱਜ ਤਾਂ ਭਾਈ, ਨਜ਼ਾਰਾ ਹੀ ਹੈ। ਭੱਲਾ ਖਾਵਾ ਜਾਓ, ਭੱਲਾ ਦਹੀਂ ਭੱਲਾ।
ਦਹੀਂ ਭੱਲਾ, ਪਾਪੜੀ ਚਾਟ,
ਸਹੀ ਗੱਲ ਆ, ਸੀਜ਼ਨ ਦੀ ਪਹਿਲੀ ਬਰਾਤ ਆ ਯਾਰ, ਘੈਂਟ ਜਿਹੀ ਬਰਾਤ ਆ।
ਬਲੌਗ ਬਣਦਾ ਸਹਲ ਜਾ।
ਲੈ ਮਿੱਤਰੋ, ਨਜ਼ਾਰਾ ਆ ਗਿਆ। ਮੱਛੀ ਚੱਲਦੀ ਆ, ਮੱਛੀ ਮੱਛੀ ਮੱਛੀ, ਕੰਮ ਮੱਛੀ ਮੱਛੀ ਹੋਇਆ ਪਿਆ ਕੰਮ, ਮੱਛੀ ਮੱਛੀ। ਉਹ ਲੈ ਵੇ ਮਿੱਤਰੋ, ਤੇ ਅੱਗੇ ਛੋਟੇ ਬਾਈ ਨੇ ਮੈਂ ਸੱਦੇ ਸੀ, ਅੱਜ ਛੋਟਾ ਬਾਈ ਮੈਂ ਸੱਦ ਲਿਆ। ਤੇ ਗੱਡੀਆਂ ਇੱਥੇ ਘਟ ਗਈਆਂ ਤੇ ਚੁਹੱਤਰ ਸੋਲਾਂ ਵੀ ਆਪਣੀ ਆ ਗਈ ਹੈ, ਚੁਹੱਤਰ ਸੋਲਾਂ ਨਾਲ ਦਾਣੀ ਬਾਈ ਵੀ ਆ ਗਿਆ। ਕਿੱਦਾਂ ਬਾਈ ਉਸਤਾਦ ਜੀ, ਠੀਕ ਠਾਕ ਹੈ? ਦੇਖ ਲਓ ਫੇਰ ਕਰਤਾ ਇਕੱਠੇ। ਉਦੋਂ ਤੁਸੀਂ ਮੈਨੂੰ ਸੱਦਿਆ, ਅੱਜ ਮੈਂ ਤੁਹਾਨੂੰ ਸੱਦ ਲਿਆ।
ਆ ਤੂੰ ਲੈ ਲਾ ਤਿਲਕ।
ਦਾਣੀ ਭਾਈ ਸਾਡੇ। ਹੋਰ ਭਾਜੀ ਠੀਕ ਠਾਕ ਸਰ? ਸਿਹਤ? ਲਾਸਟ 'ਚ ਇਹ ਦੋ ਗੱਡੀਆਂ ਆਈਆਂ ਤੇ ਚੁਹੱਤਰ ਸੋਲਾਂ ਵੀ ਆ ਗਈ ਆਪਣੀ। ਤੇ ਹੁਣ ਆਪਣੇ ਨਾਲ ਦੇ ਬੰਦੇ ਆ ਗਏ ਦੋ, ਆਪਣੇ ਬਲਾਚੌਰ ਦੀਆਂ ਗੱਡੀਆਂ, ਬਾਕੀ ਸਾਰੀਆਂ ਇੱਧਰਲੀਆਂ ਸੀਗੀਆਂ। ਲੈ ਵੇ ਮਿੱਤਰੋ, ਵਿਆਹ ਇੰਨੇ ਟੌਪ ਦਾ, ਮੱਛੀ ਮੁੱਛੀ ਖਾ ਕੇ ਆਪਾਂ ਆ ਗਏ ਆ ਬਾਹਰ ਨੂੰ। ਤੇ ਆਪਣਾ ਬਾਈ ਵੀ ਆ ਗਿਆ ਛੋਟਾ, ਤੇ ਬਾਅਦ ਚੋਂ ਗੱਡੀਆਂ ਤੋਂ ਘਟ ਗਈਆਂ ਸੀ, ਫਿਰ ਆਪਾਂ ਬਾਈ ਨੂੰ ਵੀ ਸੱਦ ਲਿਆ। ਬਾਈ ਮੈਨੂੰ ਸੱਦ ਲੈਂਦਾ ਹੁੰਦਾ ਆੜੇ ਥੜੇ ਨੂੰ, ਮੈਂ ਇਹਨੂੰ ਸੱਦ ਲੈਂਦਾ ਹੁੰਦਾ ਆੜੇ ਥੜੇ। ਨਜ਼ਾਰਾ ਹੀ ਹੈ ਯਾਰ ਬਰਾਤ ਦਾ, ਲਹਿਰਾਂ ਬਹਿਰਾਂ ਪੂਰੀਆਂ। ਆਪਣਾ ਬੋਬੀ ਲਾਲਾ, ਉਹਦੇ ਭਰਾ ਆ ਬਾਈ ਦਾਣੀ, ਇਹ ਵੀ ਐਂਡ 'ਚ ਆਇਆ। ਦੋਏ ਗੱਡੀਆਂ ਆਪਣੀ ਐਂਡ 'ਚ ਆਈਆਂ। ਇਹ ਦਾਣੀ ਬਾਈ ਨੇ ਸਾਡੇ ਨੇ ਪਤਾ ਨਹੀਂ ਜੰਗਲਾ ਮੈਨੂੰ ਲੱਗਦਾ ਨੋਵਾ ਦੇ ਲਾਤਾ, ਉੱਚਾ ਹੀ ਬਹੁਤ ਯਾਰ ਇਹ ਬੇੜ।
ਨੋਵਾ ਵਾਲਾ ਜਗਾੜੂ ਕੰਮ ਕਰਤਾ ਦਾਣੀ ਬਾਈ ਨੇ। ਇਹ ਸਾਡਾ ਬਹੁਤ ਪੁਰਾਣਾ ਡਰਾਈਵਰ ਆ ਦਾਣੀ ਬਾਈ, ਬਹੁਤ ਪੁਰਾਣਾ, ਪੂਰੀ ਜ਼ਿੰਦਗੀ ਨੇ ਡਰਾਈਵਰੀ 'ਚ ਲੰਘਾ ਦਿੱਤੀ। ਤੇ ਜੰਗਲਾ ਬਾਈ ਨੇ ਦੇਖੋ ਕਿਹੜਾ ਲਾਤਾ, ਨੋਵਾ ਵਾਲਾ ਜਗਾੜ ਕਰਕੇ ਲਾਤਾ, ਪਰ ਇਹ ਜੱਚਦਾ ਨਹੀਂ ਯਾਰ, ਕ੍ਰਿਸਟਲ ਨੂੰ ਕ੍ਰਿਸਟਲ ਹੀ ਜੱਚਦਾ। ਹੁਣ ਆ ਜੇ ਪੈਸੇ ਲੱਗਦੇ ਤਾਂ ਗੱਲਬਾਤ ਵੀ ਯੈਸ ਲੱਗਦੀ। ਤੇ ਮਿੱਤਰੋ, ਇਹ ਆਪਣੇ ਦਾਣੀ ਬਾਈ ਵਾਲੀ ਦੋ ਹਜ਼ਾਰ ਸਤਾਰਾਂ ਮਾਡਲ ਰਾਣੀ ਸੁੰਦਰਾ ਸਤਾਰਾਂ। ਆਪਣੇ ਦਾਣੇ ਭਾਈ ਭਾਜੀ ਨੇ ਪਾਇਆ ਆ ਲੀਵਰ ਵਾਲਾ ਭੂਤ ਵਾਲਾ ਖੋਪੜੀ। ਇਹ ਵੀ ਬਾਹਰੋਂ ਆ ਭਾਈ ਆਇਆ, ਇਹ ਵੀ ਅਮਰੀਕਾ ਤੋਂ ਆਇਆ ਯਾਰ।
ਅਮਰੀਕਾ ਤੋਂ ਆਇਆ ਭਾਜੀ।
ਦੇਖੋ ਤਾਂ ਕਿਵੇਂ ਦਾ ਆ। ਓਕੇ ਏਅਰਪੋਰਟ ਭਾਈ ਲੱਗਦਾ। ਚੁਹੱਤਰ ਪੰਦਰਾਂ ਮਿਲ ਗਈ ਆ। ਇੱਧਰ ਚੁਹੱਤਰ ਸੋਲਾਂ ਆਪਣੀ ਖੜੀ। ਤੇ ਘੁੰਮਣ ਫਿਰਨ ਆ ਗਏ ਬਾਹਰ ਨੂੰ ਸੈਰ ਸਪਾਟਾ ਕਰਨ, ਤੇ ਮੈਂ ਕਿਹਾ ਨਾਲੇ ਖਾਧਾ ਪੀਤਾ ਹਾਜ਼ਮ ਜਿਹਾ ਹੋ ਜਾਊਗਾ ਤੇ ਮੁੜ ਕੇ ਕੁਛ ਖਾਣੇ ਪੀਣੇ ਜਾ ਕੇ ਅੰਦਰ। ਤੇ ਹੁਣ ਰੋਡ ਰੋਡ ਚੱਲੇ ਆ। ਅੱਧੀਆਂ ਗੱਡੀਆਂ ਵਾਲੇ ਆਨੰਦ ਕਾਰਜਾਂ ਨੂੰ ਗਈਆਂ ਵਾ ਇਸ਼ਾਰੇ ਬਾਈ ਹੋਣੀ, ਤੇ ਆਪਾਂ ਦੋ ਜਣੇ ਘੁੰਮਣ ਫਿਰਨ ਆ ਗਏ ਆ। ਮੋਰਿੰਡਾ ਇੱਥੋਂ ਹੈਗਾ ਛੇ ਕਿਲੋਮੀਟਰ। ਐਂਟਰੀ ਬਹੁਤ ਖਰੀ ਹੈ, ਐਂਟਰੀ ਬਹੁਤ ਜ਼ਬਰਦਸਤ ਆ ਯਾਰ। ਜੀ ਵੈਗਨ ਆਈ ਉਹ ਜੀ ਵੈਗਨ। ਸਵਾ ਚਾਰ ਵਜੇ ਗੱਡੀ ਪਹਿਲੀ ਚੱਲੀ ਸਾਡੀ ਦਾਣੀ ਬਾਈ ਦੀ। ਇਹਨੇ ਕਾਹਲੀ ਪਾਈ ਸੀ, ਕਹਿੰਦੇ ਮੈਂ ਕਿਹਾ ਮੁੜ ਕੇ ਗੇੜਾ ਚੱਕਣਾ, ਤੇ ਬਾਈ ਨੇ ਜਾਣਾ ਬਾਬੇ ਬਾਲਕ ਨਾਥ ਤੇ, ਤਾਂ ਬਾਈ ਪਹਿਲਾਂ ਹੀ ਚੱਲਿਆ। ਸਵੇਰੇ ਕੁਇਕ ਮਿੰਟ ਕਰਕੇ ਆਇਆ ਸੀਗਾ। ਰੁਕ ਜਾ ਰੁਕ ਜਾ ਭਰਾਵਾ, ਹੁਣੇ ਪਵਾਇਆ ਬੰਪਰ। ਲੈ ਵੀ ਮਿੱਤਰਾ ਚੱਲੇ, ਅੱਜ ਬਲੌਗ ਤਾਂ ਬਹੁਤਾ ਬਣਾਇਆ ਨਹੀਂ, ਤੇ ਦੋਏ ਰਾਣੀਆਂ ਲਾਤੀਆਂ ਇਕੱਠੀਆਂ ਹੀ। ਮੈਂ ਕਿਹਾ ਦੋਏ ਭਰ ਲਈਏ, ਇਕੱਠੀਆਂ ਆਈਆਂ, ਇਕੱਠੀਆਂ ਜਾਣਾ, ਇਕੱਠਿਆਂ ਨੇ ਜਾਣਾ ਹੈ। ਮੈਂ ਕਿਹਾ ਜਾਣਾ ਦੋਏ ਇਕੱਠੀਆਂ ਲੈ ਕੇ ਆ। ਲੈ ਵੀ ਆਪਣਾ ਭਰਾ ਅੱਜ ਆਪਣੇ ਨਾ ਗਰੁੱਪ 'ਚ ਨਵਾਂ ਭਰਾ ਆ, ਤੇ ਆਪਣੇ ਭਰਾ ਦਾ ਕਿਆ ਨਾਮ ਆ? ਦੀਪੂ ਭਰਾ ਬਣੇ ਦਾ। ਤੇ ਕਿਹੜਾ ਮਾਡਲ ਮੋਟਰ ਆ ਭਾਜੀ ਦੀ? ਚੌਦਾਂ ਮਾਡਲ ਮੋਟਰ ਆ, ਭਰਾ ਨੇ ਖਰੀ ਬਣਾਈ। ਮੈਂ ਵੀ ਖੁੱਲੀ ਆ, ਖੁੱਲੀ ਆ ਯਾਰ। ਆਪਾਂ ਮੋਡੀਫਾਈ ਗੱਡੀਆਂ ਤੇ ਬਲੌਗ ਪਾਈ ਦੇ ਭਰਾਵਾਂ ਨੂੰ ਦਿਖਾਈ ਦੀਆਂ। ਵਧੀਆ ਗੱਡੀ ਸਾਫ ਆ ਯਾਰ, ਚੌਦਾਂ ਮਾਡਲ ਗੱਡੀ ਆ ਬਾਈ ਦੀ, ਤੇ ਐ ਨੀਟ ਐਂਡ ਕਲੀਨ ਗੱਡੀ ਆ ਬੰਦੇ ਦੀ।
ਜੱਸੀ, ਉਹਦੀਆਂ ਸੀਟਾਂ ਦਾ ਪਾ
ਹਾਂਜੀ, ਹੁਣੇ ਪਤਾ ਨਹੀਂ ਮਾਰੇ ਸੀਟਾਂ ਦਾ, ਹੁਣੇ ਪਤਾ ਨਹੀਂ ਹੁਣੇ।
ਤੈਨੂੰ ਕਿੱਦਾਂ ਪਾਣਾ।
ਇੱਕ ਮਿੰਟ, ਇੱਕ ਮਿੰਟ ਸੈਕਿੰਡ। ਤੇ ਦੱਸਿਓ ਯਾਰ ਕਿੱਦਾਂ ਦੀ ਗੱਡੀ ਆ ਭਰਾ ਦੀ, ਦੀਪੂ ਭਰਾ ਦੀ ਪੰਜਾਹ ਸੱਠ ਨੰਬਰ। ਓਕੇ ਰਿਪੋਰਟ ਆ। ਮੈਂ ਕਿਹਾ ਜਾਂਦਿਆਂ ਦੋ ਕੁ ਸ਼ਰੋਟ ਲੈ ਲਈ, ਅੱਜ ਬਾਈ ਵੀ ਨਹੀਂ ਆਈ। ਤੇ ਆਪਣਾ ਭਰਾ ਨਵਾਂ, ਆਪਣੇ ਚ ਨਵਾਂ ਭਰਾ ਆਇਆ ਆਪਣੇ ਗਰੁੱਪ ਚ।
ਮੈਂ ਉਹਨੂੰ ਸੈਂਡ ਕਰੂੰਗਾ ਭੋਲੇ ਨੂੰ।
ਤੇ ਆਹ ਰਵੀ ਭਰਾ ਤਾਂ ਆਪਣਾ ਓਲਡ ਓਲਡ ਸਕੂਲ ਭਰਾ ਆ।
ਸੀਟ ਕਵਰ ਨਵੇਂ,
ਤੇ ਭਰਾ ਆਪਣੇ ਨੇ ਨਵੇਂ ਸੀਟ ਕਵਰ ਪਵਾਇਆ ਰਵੀ ਨੇ, ਰਵੀ ਕਾਠਗੜੀਆ ਨੇ। ਤੇ ਦੱਸਿਓ ਯਾਰ ਕਿਵੇਂ ਦੇ ਸੀਟ ਕਵਰ ਵਧੀਆ ਭਾਈ ਸਿਰ ਕਿਕੋ ਪਾਏ?
Bhola seat cover Khanna.
Bhola seat cover Khanna ਤੋਂ ਪਵਾਇਆ ਰਵੀ ਭਰਾ ਨੇ ਆਪਣੇ ਨੇ ਸੀਟ ਕਵਰ। ਦੱਸਿਓ ਯਾਰ ਕਿੱਦਾਂ ਦੇ ਸੀਟ ਕਵਰ।
ਸਟੀਅਰਿੰਗ ਵੀ ਦਿਖਾ ਦੇ।
ਸਟੀਅਰਿੰਗ ਬਹੁਤ ਯਾਰ ਸਹੀ ਗੱਲ ਆ, ਐਨ ਵਧੀਆ ਯਾਰ, ਸਮੂਥਨੈਸ ਆ ਸਟੀਅਰਿੰਗ ਦੀ।
ਤੇ ਅੱਜ ਯਾਰ ਨਜ਼ਾਰਾ ਜਿਹਾ ਨਾ, ਬਾਈ ਵੀ ਆਈ ਨਹੀਂ ਬਲੌਗ ਦੀ, ਨਹੀਂ ਤਾਂ ਐਨ ਵਧੀਆ ਤਰ੍ਹਾਂ ਚਿਲ ਚੁਲ ਕਰਨਾ। ਚੱਲ ਫੇਰ ਕਿਤੇ ਇਕੱਠੇ ਹੋਵਾਂਗੇ ਮੋਰੇ। ਤੇ ਸਵਾਰੀ ਗੱਡੀ 'ਚ ਬੈਠੀ ਸੀ ਯਾਰ, ਮੈਂ ਨਾ ਸ਼ਾਟ ਲੈਣ ਲੱਗਿਆ ਸੀ ਰਵੀ ਬਾਈ ਵਾਲੀ ਗੱਡੀ ਦੇ ਸੀਟ ਕਵਰ ਦਿਖਾਣੇ ਸੀ ਤੁਹਾਨੂੰ। ਫਿਰ ਰਵੀ ਬਾਈ ਨੇ ਸੀਟ ਕਵਰ ਬਹੁਤ ਖਰੇ ਪਵਾਇਆ। ਬਾਈ ਨੇ ਮੈਨੂੰ ਆਪ ਕਹਿ ਕੇ ਬਲੌਗ ਬਣਾਇਆ ਸੀ, ਕਹਿੰਦਾ ਬਲੌਗ ਬਣਾ ਦੇ। ਤੇ ਘੈਂਟ ਕੰਮ ਸੀ ਬਾਈ ਦਾ। ਤੇ ਅਗਲੀ ਬਰਾਤ 'ਚ ਹੁਣ ਫੇਰ ਨਾਲ ਆ ਦੋ ਤਿੰਨ ਦਿਨਾਂ ਤੱਕ, ਤੇ ਫੇਰ ਉਹਦਾ ਸਵਾਰ ਕੇ ਤੁਹਾਨੂੰ ਦਿਖਾਊਂਗਾ ਕਿੱਦਾਂ ਸੀਟ ਕਵਰ ਪਵਾਇਆ ਆਪਣੇ ਰਵੀ ਭਰਾ ਨੇ। ਤੇ ਜਾਨੂੰ ਸਵਾਰੀ ਗੱਡੀ 'ਚ ਬੈਠੀ ਸੀ, ਮੈਂ ਵੇਟ ਕਰ ਰਿਹਾ ਸੀ, ਮੈਂ ਕਿਹਾ ਦੂਜੀ ਗੱਡੀ ਭਰ ਜਾਵੇ, ਕਾਹਲੀ ਬਹੁਤ ਪੈ ਗਈ ਭਰਾਵਾ, ਤੀਵੀਆਂ ਮੱਝਾਂ ਚੋਣੀਆਂ, ਆ ਜਾਓ ਆ ਜਾਓ ਆ ਜਾਓ। ਤਾਂ ਫਿਰ ਯਾਰ ਮੈਂ ਸ਼ਾਰਟ ਵਿੱਚ ਸਕਿਪ ਹੋ ਕੇ ਮੈਂ ਤੁਰ ਪਿਆ। ਫਿਰ ਨਾਲ ਸਾਰੀਆਂ ਟੋਟਲੀ ਲੇਡੀਜ਼ ਸੀਗੀਆਂ, ਇੱਕ ਬੰਦਾ ਸੀਗਾ, ਤਾਂ ਕਰਕੇ ਮੈਂ ਫਿਰ ਬਹੁਤਾ ਸ਼ਾਰਟ ਲਿਆ ਨਹੀਂ। ਇੱਕ ਅੱਜ ਨਾ ਮਤਲਬ ਆਪਣੇ ਬੰਦੇ ਵੀ ਉਸ ਹਿਸਾਬ ਨਾਲ ਸੀਗੇ ਨਹੀਂ, ਚਲੋ ਸੀਗੇ ਤਾਂ ਸਾਰੇ ਡਰਾਈਵਰ ਭਰਾ ਆਪਣੇ ਹੀ ਆ, ਯਾਨੀ ਇੱਕ ਦਿਲ ਮਿਲਿਆ ਹੁੰਦਾ ਨਾ ਭਰਾਵਾਂ ਨਾਲ, ਤੇ ਉਹ ਬੰਦੇ ਸੀਗੇ ਨਹੀਂ। ਛੋਟਾ ਜਿਹਾ ਬਲੌਗ ਬਣਾਇਆ ਮੈਂ। ਕੋਈ ਗੱਡੀਆਂ ਤਕਰੀਬਨ ਆਪਣੀਆਂ ਇਕੱਠੀਆਂ ਭਰ ਗਈਆਂ ਸੀਗੀਆਂ ਤੇ ਚੁਹੱਤਰ ਥੋੜਾ ਦਸ ਮਿੰਟ ਬਾਅਦ ਚੋਂ ਭਰ ਗਈ ਸੀ। ਤੇ ਬਾਈ ਆਂਦਾ ਆਪਣਾ, ਬਾਈ ਕਹਿੰਦਾ ਮੈਂ ਮਾਜਰੇ ਨੂੰ ਸਵਾਰੀ ਲਾਣੀ, ਮੈਂ ਰਾਹ 'ਚ ਮਾਨ ਵਾਲੇ ਪਿੰਡ ਆਂਦਾ, ਉੱਥੇ ਸਵਾਰੀ ਲਾ ਕੇ ਕਹਿੰਦਾ ਮੈਂ ਉੱਧਰ ਉੱਧਰ ਨਿਕਲਣਾ, ਤੂੰ ਆ ਜਾ ਕਹਿੰਦਾ। ਤੇ ਕਾਮਾ ਵੀ ਰਾਹ 'ਚ ਜਾਂਦਾ ਆ, ਉਹ ਖਰੜ ਗਿਆ ਸੀਗਾ, ਉਹ ਅਲੱਗ ਬਰਾਤ ਲੈ ਗਿਆ ਸੀ ਖਰੜ। ਤੇ ਬਾਕੀ ਇਹ ਸੀਗਾ ਅੱਜ ਦਾ ਬਲੌਗ ਮੇਰਾ ਭਰਾ। ਤੇ ਬਾਕੀ ਦੋ ਸ਼ਾਟ ਹੋਰ ਲੈਣੇ ਆ ਮੇਨ ਰੋਡ ਤੇ ਜਾ। ਮੈਂ ਤਾਂ ਆਪਣੀ ਮਾਜਰੇ ਜੱਟਾਂ ਸਵਾਰੀ ਲਾ ਕੇ ਆਇਆ, ਤੇ ਛੋਟਾ ਬਾਈ ਕਹਿੰਦਾ ਤੂੰ ਸਿੱਧਾ ਚੱਲ ਤੇ ਮੇਰੀ ਵੇਟ ਨਾ ਕਰੀ, ਕਹਿੰਦਾ ਮੈਂ ਸਵਾਰੀ ਰਾਹ 'ਚ ਲਾਣੀ ਆ। ਸਾਡਾ ਯਾਰ ਐਂ ਹੁੰਦਾ ਮਤਲਬ ਇੱਥੋਂ ਕਿਆ ਲੈ ਜਾਣਾ ਨਾ, ਜਿਹੜਾ ਪਿਆਰ ਹੱਸ ਖੇਡ ਕੇ ਟਾਈਮ ਲੰਘ ਜਾਵੇ ਉਹਦੇ ਨਾਲ ਦੀ ਰੀਸ ਨਹੀਂ। ਤੇ ਆਪਣੇ ਯਾਰ ਬੰਦੇ ਬਹੁਤ ਮਾੜੀ ਆਦਤ ਆ, ਉੱਦਾਂ ਹੀ ਖਾਰ ਖਾਈ ਜਾਂਦੇ, ਉੱਦਾਂ ਹੀ ਜਲੀ ਜਾਂਦੇ ਯਾਰ, ਇਹ ਕੰਮ ਨਾ ਕਰਿਆ ਕਰੋ ਮੇਰਾ ਭਰਾ। ਆਪਣੇ ਡਰਾਈਵਰ ਭਰਾ ਯਾਰ ਆਪਸ 'ਚ ਆਪਣਾ ਏਕਾ ਬਣਾ ਕੇ ਰੱਖੋ, ਆਪਸ 'ਚ ਆਪਣਾ ਏਕਾ ਨਾ, ਸਾਰਿਆਂ ਨੂੰ ਡਰ ਆ ਨਾ ਇਹ ਬੰਦੇ ਇਕੱਠੇ ਆ। ਇੱਕ ਕਿਸੇ ਦੇ ਬੰਦੇ ਨੂੰ ਆਪਣੇ ਡਰਾਈਵਰ ਨੂੰ ਕੋਈ ਪ੍ਰੋਬਲਮ ਆਉਂਦੀ ਤਾਂ ਸਾਰੇ ਯਾਰ ਇੱਕ ਦੂਜੇ ਦੀ ਮਦਦ ਕਰਿਆ ਕਰੋ, ਨਾ ਕਿ ਲੱਤਾਂ ਖਿੱਚਿਆ ਕਰੋ। ਮੇਰਾ ਭਰਾ ਹੱਥ ਜੋੜ ਕੇ ਰਿਕੁਐਸਟ ਆ, ਆਪਣੇ ਡਰਾਈਵਰ ਕੌਮ ਹੈ ਨਾ ਸਾਂਭ ਲਓ, ਇਹਦੀ ਰੈਪੂਟੇਸ਼ਨ ਡਾਊਨ ਹੋਈ ਆ ਨਾ, ਤੇ ਇੱਕ ਦੂਜੇ ਦਾ ਸਾਥ ਦਵੋ ਸਾਰੇ, ਚਾਹੇ ਕੋਈ ਯਾਰ ਚੰਗਾ ਹੈ, ਚਾਹੇ ਕੋਈ ਮਾੜਾ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਇੱਕ ਦੂਜੇ ਦਾ ਸਾਥ ਦਿਓ ਮੇਰਾ ਭਰਾ, ਇੱਕ ਦੂਜੇ ਦੀ ਲੱਤਾਂ ਨਾ ਵੱਢੋ ਯਾਰ। ਤੇ ਇੱਕ ਰੇਟ ਮੇਰਾ ਭਰਾ ਯਾਰ ਨਾ ਸਿੱਟੋ, ਜੋੜ ਕੇ ਮੇਰੀ ਰਿਕੁਐਸਟ ਵਾਲੀ ਗੱਲ ਆ, ਮੈਂ ਬੇਨਤੀ ਕਰਦਾ, ਰੇਟ ਨਾ ਯਾਰ ਸਿੱਟੋ ਗੱਡੀਆਂ ਦਾ ਇੰਨਾ ਡਾਊਨ ਕਰੋ, ਕਿਉਂਕਿ ਜੇ ਫਾਇਦਾ ਤਾਂ ਕਿਹਨੂੰ ਆ, ਸਵਾਰੀ ਨੂੰ ਆ, ਸਾਡਾ ਤਾਂ ਕੋਈ ਫਾਇਦਾ ਨਹੀਂ ਹਨਾ। ਚਾਰ ਪੈਸੇ ਵੱਧ ਤੁਸੀਂ ਲਓਗੇ ਤੁਹਾਡਾ ਹੀ ਫਾਇਦਾ ਹੈ। ਤੇ ਛੋਟਾ ਬਾਈ ਆਪਣਾ ਆ ਗਿਆ ਹੈ, ਆ ਜਾਂਦੀ ਚੁਹੱਤਰ ਸੋਲਾਂ, ਗੱਲਾਂ ਕਰਦੇ ਕਰਦੇ ਆ ਗਈ ਚੁਹੱਤਰ ਸੋਲਾਂ ਜਾਂਦੀ ਲੈਚ ਲੈਚ ਕਰਦੀ ਚੁਹੱਤਰ ਸੋਲਾਂ ਆਪਣੀ। ਤੇ ਬਾਈ ਨੇ ਸਵਾਰੀ ਰਾਹ 'ਚ ਪਿੰਡ ਆਉਂਦਾ ਇੱਕ ਮਾਣੇ ਵਾਲਾ, ਉੱਥੇ ਲਾਣੀ ਆ। ਤੇ ਮੈਂ ਮੈਪ ਤੇ ਦੇਖੀ ਜਾਂਦਾ ਸੀ ਮੈਂ ਗੱਡੀ ਕਿੱਥੇ ਆ ਗਈ, ਕਿੱਥੇ ਆ ਗਈ। ਤੇ ਟੋਲ ਪਲਾਜ਼ਾ ਆ ਗਿਆ ਕਿ ਯਾਰ ਸ਼ੀਸ਼ਾ ਬਹੁਤ ਜੰਮਣ ਲੱਗ ਪਿਆ, ਹੁਣ ਮੈਂ ਏਸੀ ਲਾਇਆ ਉਧਰ ਨੂੰ ਕਰਕੇ, ਤੇ ਆਹ ਗੱਡੀ ਤਾਂ ਕਟਾਉਣਾ ਪੈਣਾ, ਆਪਾਂ ਕੱਢ ਦੇਣੀ ਏਦਾਂ ਹੀ। ਲੋਕਲ ਆ, ਲੋਕਲ ਆ। ਬਾਈ ਨੇ ਖਿੱਚਦੀ ਆ ਗੱਡੀ, ਉਹੀ ਜਾਂਦੀ ਆ ਮੋਰੇ ਮੋਰੇ। ਤੇ ਆਪਾਂ ਯਾਰ ਆਪਾਂ ਨੂੰ ਸ਼ੌਂਕ ਹੀ ਆ ਬਈ ਜਿੱਧਰ ਨੂੰ ਜਾਂਦੇ ਉਹਨੇ ਇਕੱਠੇ ਜਾਂਦੇ ਉਹਨੇ, ਇਕੱਠੇ ਆਣੇ ਉਹਨੇ। ਜ਼ਿਆਦਾਤਰ ਸਾਡਾ ਸਾਡਾ ਨਾ ਏਮ ਆਹੀ ਹੁੰਦਾ ਵੀ ਮਤਲਬ ਕੋਈ ਬਰਾਤ ਆਉਂਦੀ ਹੈ, ਕੋਈ ਗੇੜਾ ਆਉਂਦਾ ਵੀ ਇਕੱਠੀਆਂ ਦਾ ਆਵੇ, ਇਕੱਠੀਆਂ ਦਾ ਆਵੇ। ਜਿੱਦਾਂ ਇੱਕ ਆਪਣਾ ਪਿਆਰ ਹੈ ਨਾ, ਮਤਲਬ ਚਾਹੇ ਆਪਾਂ ਸਗੇ ਭਰਾ ਨਹੀਂ ਹੈਗੇ, ਮੈਂ ਤਾਂ ਛੋਟਾ ਬਾਈ, ਪਰ ਸਕਿਆਂ ਨਾਲੋਂ ਵੀ ਵੱਧ ਆ। ਇੰਨਾ ਕੋਈ ਇੱਕ ਦੂਜੇ ਦਾ ਸਕਿਆਂ ਦਾ ਨਹੀਂ ਕਰਦਾ ਜਿੰਨਾ ਯਾਰ ਆਪਾਂ ਇੱਕ ਦੂਜੇ ਦਾ ਕਰਦੇ ਆ ਹਨਾ।
ਮਤਲਬ ਹੁਣ ਨਹੀਂ, ਨਾਲੇ ਸਾਨੂੰ ਘੱਟੋ ਘੱਟ ਚੌਦਾਂ ਪੰਦਰਾਂ ਸਾਲ ਹੋ ਗਏ ਇਕੱਠਿਆਂ ਨੂੰ। ਤੇ ਇਦਾਂ ਹੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਮੇਰੇ ਭਰਾ ਨੂੰ, ਤੇ ਇਦਾਂ ਹੀ ਸਾਡਾ ਪਿਆਰ ਬਣਿਆ ਰਵੇ ਯਾਰ। ਤੇ ਬਸ ਇੰਨੀ ਕੁ ਰਿਕੁਐਸਟ ਹੈ, ਪਰ ਰੇਟ ਨਾ ਖਰਾਬ ਕਰੋ, ਆਪਣਾ ਰੇਟ ਐਨ ਚੱਕ ਕੇ ਰੱਖੋ। ਆਹ ਸੀਜ਼ਨ ਹੈ, ਸੀਜ਼ਨ 'ਚ ਆਪਾਂ ਪੈਸੇ ਨਹੀਂ ਲੈਣੇ, ਫਿਰ ਕਦੋਂ ਯਾਰ ਪੈਸੇ ਲੈਣੇ ਆ? ਮੈਂ ਤਾਂ ਯਕੀਨ ਮੰਨਿਓ ਗੱਡੀ ਰਿਜਕ ਤੇ ਬੈਠਾ, ਸਵਾਰੀਆਂ ਖਰਾਬ ਕਰ ਲਈਆਂ ਰੇਟਾਂ ਪਿੱਛੇ, ਘੱਟੋ ਘੱਟ ਵੀ ਪੰਦਰਾਂ ਵੀਹ ਸਵਾਰੀਆਂ ਮੈਂ ਖਰਾਬ ਕਰ ਲਈਆਂ ਰੇਟਾਂ ਪਿੱਛੇ। ਕਿਆ ਕਰੀਏ ਯਾਰ, ਹੁਣ ਸਮਝ ਤੋਂ ਬਾਹਰ ਆਇਆ ਯਾਰ। ਬੰਦੇ ਐ ਨਹੀਂ ਸੋਚਦੇ ਵੀ ਚਾਲੀ ਹਜ਼ਾਰ ਦੇ ਗੱਡੀ ਨੂੰ ਟਾਇਰ ਲੱਗਦੇ ਆ ਨਾ, ਵੀ ਪੰਜ ਸੱਤ ਹਜ਼ਾਰ ਰੁਪਇਆ ਸਰਵਿਸ ਦਾ ਲੱਗਦਾ ਹੈ ਹਨਾ, ਬੋਛਾਂ ਕੱਟਾਂ ਪੈਂਦੀਆਂ, ਹੋਰ ਖਰਚੇ ਆ ਯਾਰ, ਆਪਣੀ ਦਿਹਾੜੀ, ਗੱਡੀ ਦਿਹਾੜੀ, ਘਸਾਈ ਯਾਰ, ਸਾਰਾ ਕੁਝ ਮੇਰਾ ਭਰਾ ਦੇਖਿਆ ਕਰੋ ਹਨਾ। ਐ ਨਾ ਦੇਖਿਆ ਕਰੋ ਪੰਜ ਸੱਤ ਸੌ ਹਜ਼ਾਰ ਬਚ ਗਿਆ ਚੱਲ ਬਈ ਹਨਾ, ਗੱਡੀ ਦੀ ਕੋਈ ਰਿਪੇਅਰ ਨਹੀਂ। ਰਿਪੇਅਰਾਂ ਵੀਰੇ ਕੱਢਣ ਲੱਗ ਪੈਣੀਆਂ ਦੋ ਚਾਰ ਸਾਲਾਂ ਬਾਅਦ ਕੱਢਣ ਲੱਗ ਪੈਣੀਆਂ ਰਿਪੇਅਰਾਂ, ਫੇਰ ਕਿਸ ਕਿੱਦਾਂ ਕਰੋਗੇ ਤੁਸੀਂ ਮੈਨੇਜ, ਕਿਸ ਤਰ੍ਹਾਂ ਕਿੱਦਾਂ ਕੱਢੂਗੇ, ਟੈਕਸ ਕਿੱਦਾਂ ਲਾਉਂਗੇ? ਤਾਂ ਕਹਿੰਦਾ ਮੇਰਾ ਵੀਰ ਰੇਟ ਯਾਰ ਪੂਰਾ ਰੱਖੋ। ਤੇ ਬਾਈ ਨੇ ਇੱਥੇ ਸਵਾਰੀ ਲਾਣੀ ਆ ਮੈਨੂੰ ਲੱਗਦਾ ਇਹ, ਤੇ ਆਪਣੇ ਬਾਈ ਨੇ ਸਵਾਰੀ ਛੱਡਣੀ, ਛੋਟੇ ਬਾਈ ਨੇ, ਤੇ ਆ ਮੁੱਤੋਂ ਜੱਬਾ ਆ ਮਾਣੇ ਵਾਲ ਛੱਡਣੀ ਸੀ। ਤੇ ਬਾਈ ਕਹਿੰਦਾ ਤੂੰ ਵੀ ਨਾਲੇ ਆ ਜਾ, ਇਕੱਠੇ ਚੱਲਦੇ। ਮੈਂ ਕਿਹਾ ਚਲੋ ਬਾਈ, ਆਪਾਂ ਯਾਰ ਪੈਸੇ ਪੂਸੇ ਪਿੱਛੇ ਕਦੇ ਨਹੀਂ ਗਏ, ਆਪਾਂ ਯਾਰਾਂ ਦੇ ਯਾਰ ਆ ਹਨਾ, ਸਾਨੂੰ ਪੈਸੇ ਪਿੱਛੇ ਆਪਾਂ ਕਦੇ ਨਹੀਂ ਗਏ, ਨਾ ਹੀ ਜਾਣਾ, ਪਰਮਾਤਮਾ ਏਦਾਂ ਰੱਖੇ। ਤੇ ਬਾਈ ਕਹਿੰਦਾ ਇੱਧਰੋਂ ਚੱਲਦੇ, ਬਾਈ ਨੇ ਸਵਾਰੀ ਛੱਡਣੀ, ਆਪਾਂ ਤਾਂ ਖਾਲੀ ਆ। ਮੈਂ ਕਿਹਾ ਚੱਲ ਬਾਈ, ਜਿੱਧਰ ਨੂੰ ਭਰਾ ਸਾਡਾ ਕਹੂਗਾ ਆਪਾਂ ਤਾਂ ਭਰਾ ਦੇ ਨਾਲੇ ਹੀ ਜਾਣਾ, ਭਰਾ ਨੂੰ ਕਿੱਦਾਂ ਇਕੱਲਾ ਛੱਡ ਸਕਦੇ ਆ? ਪਤਾ ਨਹੀਂ ਯਾਰ ਕਦ ਮਰ ਮੁੱਕ ਜਾਣਾ। ਤਾਂ ਕਰਕੇ ਆਪਣਾ ਜਿਹਨਾਂ ਨਾਲ ਤੁਹਾਡਾ ਪਿਆਰ, ਆਪਣਾ ਪਿਆਰ ਬਣਾ ਕੇ ਰੱਖੋ। ਇਹ ਗੱਲਾਂ ਕਦੇ ਕਦੇ ਆਉਂਦੀਆਂ ਹੁੰਦੀਆਂ ਮੈਨੂੰ, ਇਦਾਂ ਦੀਆਂ ਲਹਿਰਾਂ ਜਿਹੀਆਂ ਬਾਈ ਵੀ ਜੀ ਕਦੇ ਕਦੇ ਆਉਂਦੀਆਂ ਹੁੰਦੀਆਂ ਮੇਰੇ ਵੀਰੋ। ਜੇ ਮਾੜੀਆਂ ਮੋਟੀਆਂ ਗੱਲਾਂ ਸਿਆਣੀਆਂ ਲੱਗਦੀਆਂ ਹੁੰਦੀਆਂ ਤੁਹਾਨੂੰ ਆਪਣੇ ਭਰਾ ਦੀਆਂ, ਤੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਤੇ ਆਪਣੀ ਰਾਏ ਵੀ ਦਿਆ ਕਰੋ ਕਿ ਕਿਸ ਟੌਪਿਕ ਤੇ ਬਲੌਗ ਬਣਾਈਏ ਹਨਾ। ਤੇ ਬਾਕੀ ਕਈ ਮੇਰੇ ਭਰਾ ਯਾਰ ਅਮਰੀਕਾ ਤੋਂ ਹਨਾ ਸਪੋਰਟ ਕਰਦੇ, ਕਮੈਂਟ ਕਰਦੇ, ਸੁਪਰ ਚੈਟਾਂ ਕਰਦੇ, ਕੈਨੇਡਾ ਤੋਂ ਕਰਦੇ, ਪੁਰਤਗਾਲ ਤੋਂ ਕਰਦੇ। ਲਵ you ਵੀਰੇ ਯਾਰ, ਟਰੱਕ ਭਰ ਕੇ ਬਾਈ ਯਾਰ ਦਿਲੋਂ ਸਲੂਟ ਆਪਣੇ ਭਰਾਵਾਂ ਨੂੰ ਜਿਹੜੇ ਭਰਾ ਪਿਆਰ ਕਰਦੇ ਆਪਾਂ ਨੂੰ ਹਨਾ ਬਾਹਰਲੇ ਮੁਲਕਾਂ ਤੋਂ ਹਨਾ। ਮੈਂ ਕਦੇ ਸੋਚਿਆ ਤੱਕ ਨਹੀਂ ਸੀਗਾ, ਸੱਚੀ ਕਹਿੰਦਾ ਸਹੁੰ ਲੱਗੇ ਵੀ ਮੇਰੇ ਭਰਾ ਮੈਨੂੰ ਬਾਹਰੋਂ ਸਪੋਰਟ ਆਊਗੀ ਇੰਨੀ, ਅਮਰੀਕਾ, ਕੈਨੇਡਾ ਹਨਾ, ਯੂਰਪ, ਇੰਗਲੈਂਡ, ਕਿੱਥੋਂ ਕਿੱਥੋਂ ਭਰਾ ਮੈਨੂੰ ਕਮੈਂਟ ਕਰਦੇ, ਸਪੋਰਟ ਕਰਦੇ, ਇੰਸਟਾ ਤੇ ਮੈਸੇਜ ਕਰਦੇ। ਵੀਰੇ ਲਵ you ਯਾਰ, ਟਰੱਕ ਭਰ ਕੇ ਲਵ you ਤੁਹਾਡਾ। ਕੰਮ ਜਾਮੋ ਜਾਮੀ ਹੋਇਆ ਪਿਆ, ਮੈਂ ਸ਼ੀਸ਼ੇ ਖੋਲ੍ਹੇ ਯਾਰ, ਆਹ ਜੰਮੀ ਜਾਂਦਾ ਸ਼ੀਸ਼ਾ, ਏਸੀ ਲਾ ਕੇ ਰੱਖਿਆ ਪਹਿਲਾਂ ਤੇ ਫਿਰ ਵਾਈਪਰ ਮਾਰਨੇ ਪੈਂਦੇ ਸੀ, ਤਾਂ ਕਰਕੇ ਮੈਂ ਸ਼ੀਸ਼ੇ ਡਾਊਨ ਕਰ ਲਏ। ਤੇ ਇੱਕ ਮੌਸਮ ਵੀ ਹੁਣ ਗਿਆਰ੍ਹਵਾਂ ਮਹੀਨਾ ਚੱਲਦਾ, ਮੈਂ ਕਾਹਨੂੰ ਇੰਨਾ ਰਿਸਕ ਲੈਣਾ ਯਾਰ ਹਨਾ, ਮੈਂ ਵੀ ਬਿਮਾਰ ਹੋਣਾ। ਮੈਂ ਵੈਸੇ ਮੈਂ ਏਸੀ ਲਾ ਕੇ ਰੱਖਦਾ ਨਾ, ਸ਼ੀਸ਼ੇ ਬਹੁਤ ਘੱਟ ਖੋਲ੍ਹਦਾ ਨਾ, ਕਿਉਂਕਿ ਡਸਟ ਆਉਂਦਾ, ਫਿਰ ਸਾਰੀ ਛੱਤ ਖਰਾਬ ਹੁੰਦੀ ਹੈ। ਛੱਤ ਆਪਣੀ ਐਨ ਨੀਟ ਐਂਡ ਕਲੀਨ ਆ। ਹਾਂਜੀ ਮਿੱਤਰੋ, ਤੇ ਲੈ ਵੇ ਬਾਬੇ, ਇਹ ਸੀਗਾ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਮੇਰਾ ਭਰਾ ਯਾਰ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਛੱਡ ਦਿਓ। ਇੱਕ ਵਾਰ ਫਿਰ ਤੋਂ ਆਪਣੇ ਭਰਾਵਾਂ ਨੂੰ thank you so ਮੱਚ, ਜਿਹੜੇ ਮੇਰੇ ਭਰਾ ਬਾਹਰੋਂ ਸਪੋਰਟ ਕਰਦੇ ਆ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ, ਕਮੈਂਟ ਵੀ ਉਹਨਾਂ ਦੇ ਆਏ ਹੁੰਦੇ ਭਰਾਵਾਂ ਦੇ, ਤੇ ਬਹੁਤ ਬਹੁਤ ਧੰਨਵਾਦ ਯਾਰ, ਦਿਲੋਂ ਸਲੂਟ ਆ ਬਾਈ। ਤੇ ਮੈਨੂੰ ਸੱਚੀ ਨਹੀਂ ਉਮੀਦ ਨਹੀਂ ਸੀ ਮੇਰੇ ਭਰਾ ਫੇ ਮੈਨੂੰ ਇੰਨੀ ਸਪੋਰਟ ਬਾਹਰਲੇ ਮੁਲਕਾਂ ਤੋਂ ਵੀ ਕਰੂਗੇ ਨਾ। ਤੇ ਆਪਾਂ ਤਾਂ ਯਾਰ ਬਿਲਕੁਲ ਨੜਿਨਵੇਂ ਪਰਸੈਂਟ ਰਿਐਲਿਟੀ, ਸੌ ਪਰਸੈਂਟ ਰਿਐਲਿਟੀ ਦਿਖਾਈ ਦੀ ਆ, ਜੋ ਆਪਣੀ ਡਰਾਈਵਰੀ, ਮਤਲਬ ਡਰਾਈਵਰੀ ਜਿਹਦਾ ਕਰਦੇ ਆ, ਜੋ ਜੋ ਹੁੰਦਾ ਆ ਹਨਾ, ਕਿਆ ਕਰਦੇ ਆ।
ਸਾਰਾ ਕੁਝ ਸੌ ਪਰਸੈਂਟ ਰਿਐਲਿਟੀ ਦਿਖਾਈ ਦੀ ਆ। ਬਾਕੀ ਇਹ ਤੁਹਾਡੀ ਕੋਈ ਖੁਆਇਸ਼ ਹੁੰਦੀ ਆ ਤੇ ਕਿਆ ਦੇਖਣਾ ਤੁਸੀਂ ਪਸੰਦ ਕਰਦੇ ਆ ਸਾਡੀ ਡਰਾਈਵਰੀ ਲਾਈਨ 'ਚ, ਤਾਂ ਉਹ ਵੀ ਦਿਖਾਇਆ ਕਰਾਂਗੇ, ਕਮੈਂਟ ਕਰ ਦਿਓ। ਤੇ ਜੇ ਕੋਈ ਗਲਤੀ ਫਲਤੀ ਹੁੰਦੀ ਤਾਂ ਵੀ ਦੱਸ ਦਿਆ ਕਰੋ। ਤੇ ਬਾਕੀ ਇੱਕ ਵਾਰ ਮੇਰੇ ਆਪਣੇ ਭਰਾ ਦਾ ਨਾ ਇੱਕ ਵਾਰ ਦਸ ਕੇ ਕਰਾ ਦਿਓ। ਦਸ ਕੇ ਦੇ ਬਾਅਦ ਚੋਂ ਆਪਾਂ ਬਹੁਤ ਕੁਝ ਸੋਚਿਆ, ਐਨ ਵਧੀਆ। ਮੈਂ ਗੱਲਬਾਤ ਐਂਡੇ ਲਾ ਲੈਣੀ, ਸਰਪ੍ਰਾਈਜ਼ ਦੇ ਦੇਣਾ ਆਪਣੇ ਭਰਾਵਾਂ ਨੂੰ। ਬਾਕੀ ਸਮਾਨ ਇਕੱਠਾ ਕਰਨ ਲੱਗਿਆ, ਮਾਈਕ ਵੀ ਆਰਡਰ ਕਰਤੇ ਆ, ਡਿੱਗੀ ਟੈਕ ਦੇ, ਡਿਜੀ ਟੈਕ ਦੇ ਮਾਈਕ ਵੀ ਆਰਡਰ ਕਰਤੇ ਤੁਹਾਡੇ ਭਰਾ ਨੇ। ਪਰ ਥੋੜੀ ਜਿਹੀ ਸਪੋਰਟ ਦੀ ਘਾਟ, ਥੋੜੀ ਜਿਹੀ ਸਪੋਰਟ ਦੀ ਘਾਟ ਆ, ਥੋੜੀ ਜਿਹੀ ਸਪੋਰਟ ਇੱਕ ਵਾਰ ਖਿੱਚ ਲਓ ਮੇਰਾ ਭਰਾ, ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਮੇਰੇ ਭਰਾ ਦੇਖਦੇ ਆ। ਤੇ ਲੈ ਮੈਂ ਮਿੱਤਰੋ ਪਹੁੰਚ ਗਏ ਸ਼ਹਿਰ ਬਲਾਚੌਰ। ਦੋ ਸਵਾਰੀਆਂ ਇੱਥੇ ਲਾਣੀਆਂ ਸੀ, ਉਹ ਵੀ ਲਾਤੀਆਂ ਬਾਈ ਨੇ। ਮੈਂ ਨਾ ਯਾਰ ਟੋਟਲੀ ਜੋ ਜੋ ਕਰਦੇ ਹੁੰਦੇ, ਕਿੱਦਾਂ ਦਿਨ ਗਿਆ, ਸਭ ਕੁਝ ਦਿਖਾਣਾ ਹੁੰਦਾ ਯਾਰ, ਸਾਰਾ ਕੁਝ, ਜੋ ਕੁਝ ਵੀ ਮੈਂ ਕਿਹਾ ਮਿਸ ਨਾ ਹੋਵੇ। ਜੇ ਕੁਝ ਅਲੱਗ ਜਿਹੇ ਕੰਟੈਂਟ ਚਾਹੀਦੇ ਹੁੰਦੇ ਉਹ ਵੀ ਦੱਸ ਦਿਆ ਕਰੋ ਵੀ ਕਿਸ ਟੌਪਿਕ ਤੇ ਡਰਾਈਵਰੀ ਲਾਈਨ ਚ ਕਰੀਏ ਨਾ, ਵੀ ਬਲੌਗ ਕਿਸ ਟੌਪਿਕ ਤੇ ਕਰੀਏ। ਮੇਰਾ ਭਰਾ ਤੁਸੀਂ ਦੱਸਣਾ, ਕੰਮ ਮੈਂ ਕਰਨਾ, ਸਲਾਹ ਤੁਸੀਂ ਦੇਣੀ ਹੈ। ਇੱਕ ਹੈ ਨਾ ਦਿਨਾਂ 'ਚ ਸ਼ੀਸ਼ਾ ਬਹੁਤ ਜੰਮਦਾ ਯਾਰ, ਏਸੀ ਲਾਣਾ ਹੀ ਪੈਂਦਾ, ਨਵੰਬਰ ਮਹੀਨਾ ਚੱਲਦਾ, ਉਦਾਂ ਨਾ ਬਿਮਾਰ ਹੋਣ ਵਾਲਾ ਕੰਮ ਆ, ਪਰ ਸ਼ੀਸ਼ਾ ਜੰਮਦਾ ਬਹੁਤ ਆ ਯਾਰ। ਮੋਰਲਾ ਫਰੰਟ ਵਾਲਾ ਇੱਕ ਸ਼ੀਸ਼ਾ ਵੀ ਕਿ ਨਵਾਂ ਪਾਉਣਾ ਇਹਦਾ ਯਾਰ, ਤੇੜ ਕਾਫੀ ਵੱਧ ਗਈ। ਯਾਰ ਦੇਖੋ ਸ਼ੀਸ਼ਾ ਕਿੰਨਾ ਜੰਮ ਗਿਆ ਯਾਰ, ਇਹ ਫੋਨ 'ਚ ਨਾ ਘੱਟ ਪਤਾ ਲੱਗਦਾ। ਮਿੱਤਰਾ ਪਹੁੰਚ ਗਏ ਆ ਦੁਰਗਾ ਸਟੈਂਡ ਤੇ, ਆਪਣੇ ਜੈ ਦੁਰਗਾ ਸਟੈਂਡ, ਆਪਣੇ ਸ਼ਹਿਰ ਦਾ ਰਜਿਸਟਰਡ ਸਟੈਂਡ ਹੈ। ਤੇ ਛਿਆਲੀ ਬੱਤੀ ਗਈ ਹੈ, ਛਿਆਲੀ ਬੱਤੀ ਗਈ ਆਪਣਾ, ਇਹ ਗਿਆ ਆਪਣਾ ਵਿੱਕੀ ਭਰਾ ਗਿਆ ਛਿਆਲੀ ਬੱਤੀ ਵਾਲਾ। ਚਲੋ ਫੇ ਓਕੇ ਬਾਏ ਟਾਟਾ।
ਚੰਦਰੀ ਗਰੀਬੀ ਧੋਖਾ ਦਵੇ ਭੁੱਖ ਨੂੰ, ਅੱਧੀ ਰਾਤੀ ਪੀਵੇ ਲੱਸੀ ਚਿੱਥ ਚਿੱਥ ਕੇ।
ਬਾਕੀ ਬਾਬਿਓ ਸਤਿ ਸ੍ਰੀ ਅਕਾਲ ਬਾਬਿਓ, ਹੁਣ ਬਲੌਗ ਦਾ ਬਿਲਕੁਲ ਦੀ ਐਂਡ ਕਰਨ ਲੱਗੇ ਹੁਣ ਇਹਦੇ ਵਿੱਚ ਕੋਈ ਸ਼ਾਰਟ ਨਹੀਂ ਲੈਣਾ ਤੇ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਜਿਹੇ ਕੰਟੈਂਟ ਦੇ ਨਾਲ। ਤੇ ਜੇ ਬਲੌਗ ਵਧੀਆ ਲੱਗਿਆ ਬਾਬਿਓ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਕਰਿਓ ਲਾਈਕ, ਸੋਹਣਾ ਛੱਡਿਓ ਕਮੈਂਟ।